ਇਸ ਵੇਲੇ ਜਿੱਥੇ ਸਿਆਸਤ ਪੂਰੇ ਸਿਖਰਾਂ ਤੇ ਹੈ, ਉੱਥੇ ਹੀ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਰੋਸ ਪ੍ਰਦਰਸ਼ਨ ਵੀ ਪੂਰੇ ਸਿਖਰਾਂ ਤੇ ਚੱਲ ਰਿਹਾ। ਜਿੱਧਰ ਦੇਖੋ ਉੱਧਰ ਕਿਸਾਨ ਹਰੇ ਪੀਲੇ ਝੰਡੇ ਚੁੱਕ ਆਪਣੇ ਹੱਕਾਂ ਲਈ ਕਦੇ ਬਾਰਡਰਾਂ ਤੇ ਤੇ ਕਦੇ ਸੜਕਾਂ ਉੱਤੇ ਉਤਰੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜ਼ਿਲ੍ਹਾ ਮਾਨਸਾ ਤੋਂ, ਜਿੱਥੇ ਮਾਨਸਾ ਅਤੇ ਸਰਸਾ ਰੋਡ ਉੱਤੇ ਕਿਸਾਨਾਂ ਨੇ ਦਰੀਆਂ ਵਿਛਾ ਕੇ ਚੱਕਾ ਜਾਮ ਕਰ ਦਿੱਤਾ, ਜਿਸ ਕਾਰਨ ਮੌਕੇ ਤੇ ਟ੍ਰੈਫਿਕ ਵੀ ਪ੍ਰਭਾਵਿਤ ਹੋਈ ਹੈ। ਦੂਰ ਦੂਰ ਤੱਕ ਟ੍ਰੈਫਿਕ ਜਾਮ ਹੁੰਦੀ ਨਜ਼ਰ ਆਈ ਹੈ। ਇਸ ਮੌਕੇ ਕਿਸਾਨਾਂ ਵੱਲੋਂ ਸਰਕਾਰਾਂ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਮੌਸਮ ਦੀ ਤਬਦੀਲੀ ਕਾਰਨ ਕਣਕ 'ਚ ਸਿੱਲ ਪੈ ਚੁੱਕੀ ਹੈ, ਭਾਵ ਨਮੀ ਆ ਗਈ ਹੈ, ਜਿਸ ਦੇ ਕਾਰਨ ਖਰੀਦ 'ਚ ਕੁਝ ਸ਼ਰਤਾਂ ਲਗਾ ਦਿੱਤੀਆਂ, ਜਿਸ ਦੇ ਕਾਰਨ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਤੇ ਉਹ ਮੰਡੀਆਂ ਦੇ ਵਿੱਚ ਬੈਠੇ ਖੱਜਲ ਖੁਆਰ ਹੋ ਰਹੇ ਨੇ।
ਇਹ ਜਿਹੜਾ ਮਾਮਲਾ ਹੈ, ਕਿਸਾਨ ਆਪਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾਣਾ ਮੰਡੀਆਂ ਦੇ ਵਿੱਚ ਲੈ ਕੇ ਪਿਛਲੇ ਪੰਜ ਛੇ ਦਿਨਾਂ ਤੋਂ ਬੈਠੇ ਨੇ, ਪਰ ਜਿਹੜੀਆਂ ਖਰੀਦ ਏਜੰਸੀਆਂ ਦੇ ਅਧਿਕਾਰੀ ਨੇ ਉਹ ਨਮੀ ਦਾ ਬਹਾਨਾ ਬਣਾ ਕੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਖਰੀਦਣ ਤੋਂ ਆਨਾਕਾਨੀ ਕਰ ਰਹੇ ਨੇ। ਅਸੀਂ ਕੱਲ੍ਹ ਵੀ ਇਹਨਾਂ ਨੂੰ ਅਧਿਕਾਰੀਆਂ ਨੂੰ ਮਿਲ ਕੇ ਬੇਨਤੀ ਕਰੀ ਸੀ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅੱਜ ਵੀ ਅਸੀਂ ਮਾਰਕੀਟ ਕਮੇਟੀ ਦਾ ਜਿਹੜਾ ਦਫ਼ਤਰ ਹੈ, ਦੋ ਘੰਟੇ ਉਹਦੇ ਗੇਟ ਅੱਗੇ ਧਰਨਾ ਲਾ ਕੇ ਰੱਖਿਆ। ਕੋਈ ਵੀ ਸਿਵਲ ਪ੍ਰਸ਼ਾਸਨ ਦਾ ਨਾ ਕੋਈ ਪੁਲਿਸ ਅਧਿਕਾਰੀ ਸਾਡੇ ਕੋਲ ਨਹੀਂ ਆਇਆ। ਮਜਬੂਰੀ ਦੇ ਵਿੱਚ ਸਾਨੂੰ ਜਿਹੜਾ ਹੁਣ ਸਰਸਾ ਰੋਡ ਹੈ ਇਹ ਜਾਮ ਕਰਨਾ ਪਿਆ। ਅਸੀਂ ਕਿਸਾਨਾਂ ਦੇ ਨੁਮਾਇੰਦੇ ਹਾਂ, ਸਾਡੀ ਮਜਬੂਰੀ ਹੈ। ਜਿੰਨਾ ਚਿਰ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਇਹ ਰੋਡ ਆ ਜਿਹੜਾ ਜਿਉਂ ਦਾ ਤਿਉਂ ਜਾਮ ਰਹੇਗਾ।
ਅਸੀਂ ਇਹ ਕੋਈ ਟਾਈਮ ਮੱਥ ਕੇ ਨਹੀਂ ਆਏ ਜੀ। ਜਿਹੜਾ ਅਸੀਂ ਰੋਡ ਜਾਮ ਕੀਤਾ ਹੈ, ਜੇ ਅਸੀਂ ਇਹ ਜਾਮ ਨਾ ਕਰਦੇ ਤਾਂ ਜਿਹੜੀ ਸਾਡੀ ਮਜਬੂਰੀ ਬਣ ਗਈ ਉਹਦਾ ਹੱਲ ਨਹੀਂ ਹੁੰਦਾ ਸੀ। ਤਿੰਨ ਦਿਨ ਚਾਰ ਦਿਨ ਪਹਿਲਾਂ ਸਾਡੇ ਨੁਮਾਇੰਦੇ ਜਾ ਕੇ ਦਾਣਾ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਨੂੰ, ਖਰੀਦ ਏਜੰਸੀਆਂ ਨੂੰ ਆਪਣਾ ਸਾਰਾ ਕੁਝ ਸਾਹਮਣੇ ਪੇਸ਼ ਕਰਕੇ ਆਏ ਸੀ ਵੀ ਆਹ ਸਿਸਟਮ ਹੈ, ਇਹੋ ਜਿਹੇ ਮੌਸਮ ਦੇ ਵਿੱਚ ਹੈ, ਸਿੱਲ ਹੈ ਜਿਹੜੀ ਇਹ ਦਾਣਿਆਂ 'ਚ ਵੜਦੀ ਹੈਗੀ, ਇਸ ਕਰਕੇ ਮੋਇਸਚਰ ਮਾਸਚਰ ਇਹ ਘਟਣ ਦੇ ਚਾਂਸ ਹੈ ਹੀ ਨਹੀਂ। ਜਿੰਨਾ ਤੁਸੀਂ ਲੋ ਪੱਧਰ ਦਾ ਮੋਇਸਚਰ ਬਾਰਾਂ ਪਰਸੈਂਟ ਰੱਖਦੇ ਹੋ, ਪੰਦਰਾਂ, ਚੌਦਾਂ, ਸੋਲਾਂ, ਅਠਾਰਾਂ ਤੋਂ ਘਟਦਾ ਹੀ ਨਹੀਂਗਾ। ਐਤਕੀ ਮੌਸਮ ਹੀ ਇਹੋ ਜਿਹਾ। ਨਾ ਹੀ ਮੋਇਸਚਰ ਦੀ ਸ਼ਰਤ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਬਰਾਬਰ ਆਉਂਦੀ ਹੈ। ਜਿੱਥੇ ਕਣੀਆਂ ਪੈ ਜਾਂਦੀਆਂ ਉੱਥੇ ਮੋਇਸਚਰ ਵੱਧ ਜਾਂਦਾ। ਜਦੋਂ ਸਾਡੀ ਇਹ ਗੱਲ ਉੱਥੇ ਸੁਣੀ ਨਾ ਗਈ, ਅੱਜ ਅਸੀਂ ਨੌ ਵਜੇ ਤੋਂ ਲੈ ਕੇ ਮਾਰਕੀਟ ਕਮੇਟੀ ਦੇ ਦਫ਼ਤਰ ਮੂਹਰੇ ਮਾਨਸਾ ਬੈਠ ਕੇ ਤਿੰਨ ਘੰਟੇ ਢਾਈ ਘੰਟੇ ਅਸੀਂ ਉੱਥੇ ਉਹਨਾਂ ਨਾਲ ਜਥੇਬੰਦੀ ਦੇ ਤੌਰ ਤੇ ਮੁਜ਼ਾਹਰਾ ਕਰਕੇ ਧਰਨਾ ਲਾ ਕੇ ਗੱਲਬਾਤ ਕਰਨੀ ਚਾਹੀ, ਪਰ ਸਾਡੀ ਕਿਸੇ ਵੀ ਮੁਲਾਜ਼ਮ ਨੇ, ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਅਸੀਂ ਅੱਧਾ ਘੰਟਾ ਦਾਣਾ ਮੰਡੀ ਦੇ ਮਾਰਕੀਟ ਕਮੇਟੀ ਦੇ ਬਾਹਰਲੇ ਪਾਸੇ ਸੜਕ ਦੇ ਉੱਤੇ ਬੈਠ ਕੇ ਆਏ, ਫੇਰ ਨਹੀਂ ਗੱਲ ਸੁਣੀ। ਹੁਣ ਅਖੀਰ ਸਾਨੂੰ ਇਹ ਆ ਕੇ ਪੁਲ ਤੇ ਬੈਠਣਾ ਪਿਆ। ਜਿੰਨਾ ਚਿਰ ਸਾਡੀ ਗੱਲਬਾਤ ਕੋਈ ਸਿਰੇ ਨਹੀਂ ਲੱਗਦੀ, ਕਿਸਾਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਕਣਕ ਨਹੀਂ ਵਿਕਦੀ ਜਾਂ ਕਣਕ ਵਿਕਣ ਦਾ ਰਾਹ ਨਹੀਂ ਬਣ ਜਾਂਦਾ, ਅਸੀਂ ਇੱਥੇ ਬੈਠੇ ਰਹਾਂਗੇ।
ਨਮੀ ਦੀ ਬਾਰਾਂ ਪਰਸੈਂਟ ਵਾਲੀ ਜਿਹੜੀ ਸ਼ਰਤ ਹੈ, ਇਹ ਹੁਣ ਨਵੀਂ ਲਾਈ ਹੈ ਕਿ ਪਹਿਲੇ ਤੋਂ ਸ਼ੁਰੂ ਤੋਂ ਚੱਲਦੀ ਹੈ ਜੀ?
ਇਹ ਤਾਂ ਜੀ ਇਸ ਵਾਰੀ ਪਹਿਲੀ ਵਾਰੀ ਲਾਈ ਹੈਗੀ ਤਾਂ ਕਿ ਕਿਸਾਨਾਂ ਦਾ ਗਲ ਘੋਟ ਕੇ ਇਹਨਾਂ ਦੀਆਂ ਜ਼ਮੀਨਾਂ ਨੂੰ ਰਾਹ ਪੱਧਰਾ ਕਰਕੇ ਅਡਾਨੀਆਂ ਅੰਬਾਨੀਆਂ ਦੇਣੀ ਸੌਖੀ ਹੋ ਜੇ। ਇਹ ਜਦੋਂ ਕਣਕ ਵਿਕੀ ਨਾ, ਅਸੀਂ ਤੰਗ ਹੋ ਕੇ ਕਹਾਂਗੇ ਸਾਡੀ ਜ਼ਮੀਨ ਲੈ ਲਓ, ਇਹਨਾਂ ਦਾ ਭੁਲੇਖਾ ਹੈ। ਪਰ ਅਸੀਂ ਜ਼ਮੀਨਾਂ ਛੱਡਣ ਨੂੰ ਤਿਆਰ ਨਹੀਂ, ਜਿਹੜੇ ਮਰਜ਼ੀ ਰਾਹ ਅਖਤਿਆਰ ਕਰ ਲੈਣ ਉਹ, ਅਸੀਂ ਨਹੀਂ ਰਾਹ ਛੱਡਾਂਗੇ, ਜ਼ਮੀਨਾਂ ਨਹੀਂ ਛੱਡਾਂਗੇ।
ਪਰ ਇਹ ਰੋਡ ਜਾਮ ਹੋਣ ਕਾਰਨ ਕਾਫੀ ਜ਼ਿਆਦਾ ਲੋਕ ਵੀ ਪ੍ਰਭਾਵਿਤ ਹੋਣਗੇ, ਪਰੇਸ਼ਾਨ ਹੋਣਗੇ, ਫਿਰ ਉਹਦਾ ਕੀ ਹੱਲ ਸੋਚਿਆ?
ਅਸੀਂ ਲੋਕਾਂ ਅਸੀਂ ਲੋਕਾਂ ਖਾਤਰ ਹੀ ਲੜਦੇ ਹਾਂ। ਲੋਕਾਂ ਨੂੰ, ਕੁਝ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਜਿਵੇਂ ਵੈਨਾਂ ਹੈਗੀਆਂ, ਐਂਬੂਲੈਂਸ ਹੈ ਜਾਂ ਕਿਸੇ ਦਾ ਮਰੀਜ਼ ਹੈ, ਉਹਨੂੰ ਅਸੀਂ ਬੜੇ ਗੌਰ ਤੇ ਪਿਆਰ ਨਾਲ ਲੰਘਾਉਂਦੇ ਹਾਂ। ਦੂਜਿਆਂ ਨੂੰ ਅਸੀਂ ਮਾਫੀ ਮੰਗਾਂਗੇ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਸਾਡੇ ਕਰਕੇ ਮੁਸ਼ਕਲ ਆਈ ਹੈ, ਸਾਨੂੰ ਕਿਸਾਨਾਂ ਕਰਕੇ ਬੈਠਣਾ ਪਿਆ। ਕਿਸਾਨਾਂ ਦੀ ਉਗਾਈ ਹੋਈ ਕਣਕ ਉਹ ਸਾਰੇ ਹੀ ਖਾਂਦੇ ਆ। ਸਾਰਿਆਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਕਿਸਾਨ ਜਾਣਬੁੱਝ ਕੇ ਨਹੀਂ, ਮਜਬੂਰੀ ਬਸ ਇੱਥੇ ਆ ਕੇ ਬੈਠੇ ਆ, ਉਹਨਾਂ ਲੋਕਾਂ ਖਾਤਰ ਹੀ ਬੈਠੇ ਆ ਜਿਹੜੇ ਲੋਕ ਸਾਨੂੰ ਮਾੜਾ ਕਹਿੰਦੇ ਆ।
ਕਿਸਾਨਾਂ ਦਾ ਕਹਿਣਾ ਹੈ ਕਿ ਕਣਕ ਖਰੀਦਦਾਰਾਂ ਦੇ ਵੱਲੋਂ ਨਮੀ ਦਾ ਬਹਾਨਾ ਲਗਾ ਕੇ ਖਰੀਦਣ 'ਚ ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਉਹ ਤੰਗ ਪਰੇਸ਼ਾਨ ਹੋ ਚੁੱਕੇ ਨੇ, ਜਿਸ ਦੇ ਹੱਲ ਲਈ ਉਹਨਾਂ ਨੇ ਸਰਕਾਰ ਦੇ ਖਿਲਾਫ ਮਜਬੂਰ ਹੋ ਕੇ ਧਰਨਾ ਲਗਾਇਆ ਹੈ। ਸੋ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।